ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ, ਇਹ Jersey ਵੈੜ ਤੇ ਹੈਗੀ ਹੈ ਜੀ, Jersey ਕਾਓ ਤੇ ਹੈਗੀ ਆ। ਇਸ ਦੀ ਦੋਸਤੋ ਕੀ ਡਿਟੇਲ ਹੈਗੀ ਆ, ਕਿਹੜਾ ਏਰੀਆ ਹੈਗਾ, ਵੀਰ ਹੋਣਾ ਦੀਆਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ YouTube ਆਪਣੇ ਚੈਨਲ ਦੇ ਉੱਪਰ ਅਪਲੋਡ ਕਰੀਆਂ ਨੇ ਜੀ। ਚੰਗੇ ਪਸ਼ੂ ਆਉਂਦੇ ਨੇ, ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਨੇ, ਬਿਲਕੁਲ ਗਰੰਟੀ ਸ਼ੁਦਾ ਦੋਸਤੋ, ਚੰਗੇ ਪਸ਼ੂ ਹੀ ਨਿਕਲੇ ਹਨ। ਜਿੱਥੇ ਵੀ ਵੀਰਾਂ ਭਰਾਵਾਂ ਦੇ ਫੋਨ ਆਏ ਨੇ, ਵੀਰ ਹੋਣਾ ਦੇ ਕੋਲੋਂ ਪਸ਼ੂ ਗਏ ਨੇ, ਚੰਗੇ ਪਸ਼ੂ ਨਿਕਲੇ ਨੇ। ਸੋ ਵੀਰ ਹੋਣੀ ਇਸ ਵਾਰ ਤਕਰੀਬਨ Jersey ਵਹਿੜਾਂ ਲੈ ਕੇ ਆਏ ਸਨ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ Jersey ਜਿਹੜੀ ਵਹਿੜ ਹੈਗੀ ਆ ਉਹ ਮੌਜੂਦ ਆ ਵੀਰ ਹੋਣਾ ਦੇ ਕੋਲ। ਪੁੱਛ ਲੈਂਦੇ ਆ ਜੀ ਕਿੰਨਵਾਂ। ਸੋ ਚੱਲਦੇ ਆ ਵੀਰ ਹੋਣਾ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਆਪਣਾ ਨਾਮ ਦੇ ਨਾਲ ਨਾਲ ਜਿਹੜਾ ਫੁੱਲ ਐਡਰੈਸ ਜ਼ਰੂਰ ਦੱਸ ਦਈਏ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਸਨ ਆਫ ਸਰਦਾਰ ਸੂਬਾ ਸਿੰਘ ਜੀ।
ਠੀਕ ਹੈ, ਠੀਕ ਹੈ
ਪਿੰਡ ਆਪਣਾ ਵਾਰਸ ਵਾਲਾ ਜੱਟਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇਹ ਮੋਗਾ ਤੋਂ ਜਿਹੜਾ ਮਖੂ ਰੋਡ ਹੈ ਜੀ, ਉਹਦੇ ਪਿੰਡ ਆ ਜਾਂਦਾ ਪੀਰ ਮੁਹੰਮਦ ਤੇ ਨਾਲ ਹੀ ਪਿੰਡ ਰਹਿ ਜਾਂਦਾ ਜੀ ਵਾਰਸ ਵਾਲਾ ਜੱਟਾ।
ਜੀ, ਠੀਕ ਆ ਜੀ। ਇੱਕ ਜਗਰਾਜ ਵੀਰ ਜੀ, ਜਿਹੜੇ ਆਪਣੇ ਕੰਟੈਕਟ ਨੰਬਰ ਨੇ ਉਹ ਵੀ ਬੋਲ ਕੇ ਆਪਾਂ ਨੂੰ ਦੱਸ ਹੀ ਦਿਓ।
ਹਾਂਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ ਹੈ ਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਠੀਕ ਹੈ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਜਗਰਾਜ ਵੀਰ ਜੀ, ਐਤਕਾ ਆਪਾਂ ਜਿਹੜੀ ਹੁਣ ਇਹ ਜਿਹੜਾ ਐਨੀਮਲ ਲੈ ਕੇ ਆਏ ਆ, ਇਹ Jersey ਵਹਿੜ ਆ ਗਈ ਹੈ ਨਾ ਜੀ?
ਹਾਂਜੀ, ਦੋ ਲਿਆਂਦੀਆਂ ਸੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਥੋੜੀ ਵੇਚੀ, ਉਹ ਸੂਈ ਹੋਈ ਸੀ ਤੇ ਇਹ ਹੁਣ ਸੂਣ ਨੂੰ ਤਿਆਰ ਆ, ਤੇ ਦੂਜਾ ਸੂਆ ਸੂਣ ਨੂੰ ਤਿਆਰ ਆ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਇਹ ਸੂਆ ਦੂਜਾ ਸੂਣ ਨੂੰ ਤਿਆਰ ਆ।
ਹਾਂਜੀ,
ਕਿੰਨੇ ਕੁ ਦਿਨ ਦੀ ਵੀਰ ਲੈ ਜਾਏਗੀ ਹਜੇ, ਕਿੰਨੇ ਦਿਨ ਆ?
ਇਹ ਹਫ਼ਤੇ ਤੋਂ ਅੰਦਰ ਹੀ ਲਈ ਜਾਊਗੀ ਵੀਰੇ, ਪੰਜ ਛੇ ਦਿਨ ਲੈ ਜਾਊਗੀ।
ਠੀਕ ਆ ਜੀ।
ਹਾਂਜੀ,
ਸੋ ਕਿਸਾਨ ਵੀਰੋ, ਜਿਹੜੀ ਇਹ ਵਹਿੜ ਹੈਗੀ ਆ Jersey ਦੇ ਵਿੱਚ ਪਿਓਰ ਹੈਗੀ ਆ, ਟੌਪ ਕਲਾਸ ਤੁਸੀਂ ਵੇਖ ਸਕਦੇ ਹੋ, ਪਿਓਰਟੀ ਕਾਫੀ ਜ਼ਿਆਦਾ ਹੈਗੀ ਆ, ਠੰਡੀ ਸੀਲ ਆ।
ਸੀਲ ਸਾਊ ਬਹੁਤ ਜ਼ਿਆਦੀ ਹੈ, ਸ਼ਾਂਤ ਸੁਭਾਅ ਦੀ ਹੈ, ਢਿੱਲ ਢੁੱਲ ਹਜੇ ਪਈ ਪੂਰੀ।
ਵੀਰ ਹੋਣਾ ਨੇ ਵੇਖ ਸਕਦੇ ਹੋ ਤੁਸੀਂ, ਬਿਲਕੁਲ ਚੰਗੀ ਠੰਡੀ ਸੀਲ ਹੈਗੀ ਆ। ਬਾਕੀ ਢਿੱਲ ਹਜੇ ਕਾਫੀ ਜ਼ਿਆਦੀ ਆ, ਤਕਰੀਬਨ ਇੱਕ ਹਫ਼ਤੇ ਦਾ ਜਿਹੜਾ ਟਾਈਮ ਹਜੇ ਇਸ ਨੇ ਹਜੇ ਲੈ ਜਾਣਾ ਹੈ।
ਆਹ ਦੇਖੋ,
ਦਿਨ ਤੁਸੀਂ ਵੇਖ ਸਕਦੇ ਹੋ, ਇੱਕ ਹਫ਼ਤਾ ਦੋਸਤੋ ਹਜੇ ਆਰਾਮ ਨਾਲ ਇਹ ਲੈ ਜਾਏਗੀ। ਚੰਗੀ ਸੋਹਣੀ ਇਹ ਵਹਿੜ ਹੈਗੀ ਆ, ਕੱਦ ਵੀ ਹਾਈਟ ਵੀ ਚੰਗੀ ਹੈਗੀ ਆ, ਕੋਈ ਬਾਹਲੀ ਛੋਟੀ ਹੈ ਜਾਂ ਬੜੀ ਨਹੀਂ ਹੈਗੀ ਕਿ ਬਿਲਕੁਲ ਦਰਮਿਆਨੀ ਹਾਈਟ। ਜਿਹੜੇ ਵੀਰ ਜਾਣਕਾਰ ਨੇ, ਬਰੀਡ ਨੂੰ ਪਾਲਦੇ ਹਨ, ਲੈ ਕੇ ਆਉਂਦੇ ਰਹਿੰਦੇ ਹਨ, ਉਹ ਵੇਖ ਸਕਦੇ ਹਨ, ਅੰਦਾਜ਼ਾ ਲਗਾ ਸਕਦੇ ਹਨ ਇਸ ਦੀ ਹਾਈਟ ਕਿੰਨੀ ਕੁ ਹੋ ਸਕਦੀ ਆ। ਬਾਕੀ ਦੋਸਤੋ ਜਿਹੜੀ ਚੱਡੇ ਹਵਾਨੇ ਦੀ ਤਾਂ ਗੱਲ ਕਰੀਏ ਤਾਂ ਬਿਲਕੁਲ ਚੰਗੀ ਸਾਫ਼ ਹੈਗੀ ਆ। ਚੱਡਾ ਹਵਾਨਾ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਚੰਗਾ ਸਾਫ਼ ਚੱਡਾ ਹਵਾਨਾ ਹੈਗਾ, ਥਣ ਵੀ ਚੰਗਾ ਮੁੱਠੀ ਭਰ ਥਣ ਹੈਗਾ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਇਹ ਨੋਟ ਕਰ ਸਕਦੇ ਹੋ।
ਬਹੁਤ ਵਿਰਲੇ ਥਾਂ ਲੱਗਾ ਇਹਦੇ
ਬਾਕੀ ਹਜੇ ਢਿੱਲ ਜਿੱਦਾਂ ਤੁਹਾਨੂੰ ਦਿਖਾਇਆ ਵੀ ਹੈਗਾ, ਦੱਸਿਆ ਵੀ ਹੈ ਵੀ ਤਕਰੀਬਨ ਸੱਤ ਦਿਨ ਹਜੇ ਇਸ ਨੇ ਆਰਾਮ ਨਾਲ ਲੈ ਜਾਣੇ ਹਨ, ਢਿੱਲ ਕਾਫੀ ਆ। ਹਾਂ, ਜਿਹੜਾ ਚੱਡਾ ਦੋਸਤੋ ਆਰਡਰ ਆ, ਹਜੇ ਇਸ ਨੇ ਹੋਰ ਜ਼ਿਆਦਾ ਸੱਤਾਂ ਦਿਨਾਂ ਦੇ ਅੰਦਰ ਬਣਾ ਕੇ ਤਿਆਰ ਕਰ ਲੈਣਾ। ਸੋ ਜਗਰਾਜ ਵੀਰ ਜੀ, ਇਹ ਪਹਿਲੇ ਸੂਬੇ ਦਾ ਜਿਹੜਾ ਮਿਲਕ ਸੀਗਾ ਕਿੰਨਾ ਦੱਸਿਆ ਗਿਆ ਆਪਾਂ ਨੂੰ?
ਵੀ ਜਿੰਨਾ ਤੋਂ ਆਪਾਂ ਲਿਆਂਦੀ ਉਹ ਤੇਰਾਂ ਚੌਦਾਂ ਕਿਲੋ ਦੱਸਦੇ ਸੀ, ਤੇ ਇਸ ਵਾਰ ਕਹਿੰਦੇ ਪੰਦਰਾਂ ਕਿਲੋ ਚਵਾਏਗੀ।
ਠੀਕ ਆ, ਤੇ ਇਸ ਵਾਰ ਕਿੰਨੀ ਕੁ ਉਮੀਦ ਹੈਗੀ?
ਪਰ ਚਵਾ ਵੀ ਜਾਊਗੀ, ਵੈੜ ਚੰਗੀ ਸਾਫ਼ ਆ, ਥਣ ਵੀ ਬਹੁਤ ਖੁੱਲੀ ਆ ਤੇ ਵਿਰਲ ਵੀ ਬਹੁਤ ਥਣਾਂ 'ਚ, ਚੰਗੀ ਸਾਫ਼ ਆ ਵੈੜ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਸੈਕੰਡ ਲੈਕਟੇਸ਼ਨ ਦੇ ਵਿੱਚ ਪੰਦਰਾਂ ਲੀਟਰ ਦੀ ਮਿਲਕ ਕਪੈਸਿਟੀ ਜਿਹੜੀ ਜ਼ਰੂਰ ਕਰੇਗੀ। ਸੋ ਜਗਰਾਜ ਵੀਰ ਜੀ, ਜਿਹੜੇ ਇਸ ਦੇ ਪ੍ਰਾਈਸ ਰੱਖੇ ਨੇ, ਕੀ ਮੁੱਲ ਕਰਦੇ ਪਏ ਆ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ ਜੀ ਆਪਾਂ।
ਠੀਕ ਆ ਜੀ। ਤੇ ਦੇ ਲੈ ਕਿੰਨੇ ਦੀ ਹੋ ਜਾਏਗੀ, ਮਾਨਤਨ ਕਿੰਨਾ ਕੁ ਵਿੱਚ ਕਿੰਨਾ ਕੁ ਹੈਗਾ ਵਿੱਚ?
ਹਾਂਜੀ, ਬਸ ਜ਼ਿਆਦਾ ਨਹੀਂ, ਕੋਈ ਹਜ਼ਾਰ ਪੰਜ ਸੌ ਦਾ ਕਰ ਦਿਆਂਗੇ।
ਕੋਈ ਹਜ਼ਾਰ ਪੰਜ ਸੌ ਦਾ।
ਹਾਂ, ਰੇਟ ਆਪਾਂ ਜਾਇਜ਼ ਹੀ ਰੱਖਿਆ ਵੀ ਉਹਦੇ ਬਾਹਲਾ ਨਹੀਂ, ਪੰਜਾਹ ਨਹੀਂ, ਪਚਵੰਜਾ ਨਹੀਂ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਆ, ਠੀਕ ਆ, ਠੀਕ ਆ।
ਮਾਨਤਾਨ ਵੀ ਕਰ ਦਿਆਂਗੇ, ਚਲੋ ਜਿਹੜਾ ਥੋੜ੍ਹਾ ਬਹੁਤਾ ਹੈ। ਬਾਕੀ ਵੈੜ ਚੰਗੀ ਆ, ਸਾਫ਼ ਆ,
ਸੋ ਕਿਸਾਨ ਵੀਰੋ, ਹਾਂਜੀ, ਸੋ ਕਿਸਾਨ ਵੀਰੋ, ਜਿਹੜਾ ਰੇਟ ਵੀਰ ਹੋਣਾ ਦੱਸਿਆ ਤਕਰੀਬਨ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਮੁੱਲ ਕੀਤਾ, ਡਿਮਾਂਡ ਕੀਤੀ ਆ, ਤੇ ਵਿੱਚੋਂ ਜਿਹੜੀ ਛੋਟ ਆ ਉਹ ਵੀ ਕੀਤੀ ਜਾਵੇਗੀ, ਕੋਈ ਪੰਜ ਸੌ ਹਜ਼ਾਰ ਦੀ ਛੋਟ ਕੀਤੀ ਜਾਵੇਗੀ ਜਿਹੜਾ ਵੀਰ ਕੋਈ ਚੱਲ ਕੇ ਆਉਂਦਾ। ਬਾਕੀ ਕੋਈ ਬਾਹਲੇ ਵੱਡੇ ਮੁੱਲ ਨਹੀਂ ਵੀਰ ਹੋਣੀ ਰੱਖਦੇਗੇ, ਕਿਉਂਕਿ ਜਿਹੜੇ ਪਸ਼ੂ ਦੇ ਹਿਸਾਬ ਨਾਲ ਤੁਸੀਂ ਆਪ ਚੈੱਕ ਕਰ ਸਕਦੇ ਹੋ ਵੀ ਪੰਦਰਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਵਾਲੀ ਵਹਿੜ ਤਕਰੀਬਨ ਪੰਤਾਲੀ ਹਜ਼ਾਰ ਦਾ ਮੁੱਲ ਜਿਹੜਾ ਬਿਲਕੁਲ ਜਾਇਜ਼ ਹੈਗਾ, ਉਸ ਵਿੱਚੋਂ ਵੀ ਹਜ਼ਾਰ ਪੰਜ ਸੌ ਦਾ ਮਾਨਤਾਨ ਕੀਤਾ ਜਾਵੇਗਾ।
ਪਿਓਰ Jersey ਚ ਆ ਜਾਂਦੀ, ਫਿਰ ਇੱਕ ਪਰਸੈਂਟ ਵੀ ਕ੍ਰੋਸ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਬਾਕੀ ਜਿਹੜੀ ਪਿਓਰਿਟੀ ਆ ਤੁਹਾਨੂੰ ਨਜ਼ਰ ਆ ਹੀ ਗਈ ਹੈ ਵੀਡੀਓ ਦੇ ਵਿੱਚ, ਬਿਲਕੁਲ ਪਿਓਰ ਜਿਹੜੀ ਇਹ ਵਹਿੜ ਹੈਗੀ ਆ, ਕੋਈ ਕ੍ਰੋਸਿੰਗ ਨਹੀਂ ਹੈਗੀ, ਕੋਈ ਕ੍ਰੋਸ ਬਰੀਡ ਨਹੀਂ ਹੈਗੀ ਗੀ। ਬਾਕੀ ਆਉਣ ਵਾਲਾ ਜਿਹੜਾ ਸਮਾਂ ਗਰਮੀ ਦਾ ਹੈਗਾ, ਤਕਰੀਬਨ ਕੰਪੇਅਰ ਟੂ ਆਪਾਂ ਕਰੀਏ ਵੀ ਐਚ ਐਫ ਦੇ, ਤੇ ਇਹ ਜਿਹੜਾ ਰੱਖ ਰਖਾਵ ਦਾ ਔਰ ਟੈਂਪਰੇਚਰ ਜਿਹੜਾ ਮਤਲਬ ਕਿ ਸਹਾਰ ਸਕਦੀਆਂ ਨੇ ਅੱਗੇ ਜਾਂ ਗਰਮੀ ਦੇ ਵਿੱਚ ਵੀ Jersey ਵਹਿੜਾਂ ਕਾਫੀ ਜ਼ਿਆਦੀਆਂ ਮਤਲਬ ਕਿ ਲਾਹੇਵੰਦ ਨੇ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਜਮਾਂ ਗਰਮੀ ਗੁਰਮੀ ਦਾ ਜਮਾਂ ਹੀ ਨਹੀਂ ਮਨਾਉਂਦੀ ਕੰਮ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇੱਕ ਜਗਰਾਜ ਵੀਰ ਜੀ ਨੂੰ ਖੋਲ ਕੇ ਆਪਾਂ ਤੋਰ ਲਈਏ। ਸੋ ਜਿਹੜੇ ਮੇਰੇ ਵੀਰ ਨੂੰ ਪਸੰਦ ਆਉਂਦੀ ਆ, ਤੁਸੀਂ ਵੀਰ ਹੋਣਾ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਬੋਲ ਕੇ ਮੈਂ ਦੱਸ ਦਿੱਤੇ ਨੇ ਵੀਡੀਓ ਦੇ ਵਿੱਚ, ਤੇ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ ਦੋਸਤੋ। ਬਾਕੀ ਜਿਹੜਾ ਆਰਡਰ ਆ ਤੁਸੀਂ ਖੁਦ ਵੇਖ ਸਕਦੇ ਹੋ, ਚੰਗਾ ਸੋਹਣਾ ਆਰਡਰ ਹੈਗਾ। ਤਕਰੀਬਨ ਇੱਕ ਹਫਤੇ ਦਾ ਜਿਵੇਂ ਵੀ ਟਾਈਮ ਤੁਹਾਨੂੰ ਦੱਸਿਆ ਵੀ ਪਿਆ ਹੈਗਾ ਹੈ, ਹਜੇ ਆਰਡਰ ਹਜੇ ਹੋਰ ਵੀ ਇਸਨੇ ਬਣਾ ਕੇ ਬਿਲਕੁਲ ਜਿਹੜਾ ਤਿਆਰ ਕਰ ਲੈਣਾ। ਸੋ ਥਣ ਵੀ ਦੋਸਤੋ, ਸਾਈਜ਼ ਥਣਾਂ ਦਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਆ ਵੀਡੀਓ ਦੇ ਵਿੱਚ ਤੁਸੀਂ ਆਪ ਚੈੱਕ ਕਰ ਸਕਦੇ ਹੋ, ਚੰਗਾ ਸੋਹਣਾ ਥਣ ਲੱਗਾ ਹੈ ਵੈੜ ਨੂੰ। ਠੀਕ ਆ ਜੀ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਜਗਰਾਜ ਵੀਰ ਜੀ, ਉਹ ਆਪਣੇ ਨੰਬਰਾਂ 'ਤੇ ਕੰਟੈਕਟ ਕਰ ਲੈਣਗੇ।
ਹਾਂਜੀ, ਕੋਈ ਗੱਲ ਨਹੀਂ,
ਸੋ ਜਿਹੜੇ ਵੀਰ ਭਰਾ ਦਾ ਫੋਨ ਆਉਂਦਾ, ਫੋਨ ਨੂੰ ਜ਼ਰੂਰ ਆਪਣਾ ਪਿਕ ਕਰ ਲਿਓ।
ਜ਼ਰੂਰ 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 ਜ਼ਰੂਰ।
ਹਾਂਜੀ ਹਾਂਜੀ। ਸੋ ਬਾਕੀ ਵੀਰ ਜੀ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।